ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਸੁਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਜਾਫਲ ਦੀ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਸੰਸਕ੍ਰਿਤ ਭਾਸ਼ਾ ਵਿੱਚ ਜਾਤੀ ਫਲ, ਹਿੰਦੀ ਭਾਸ਼ਾ ਵਿੱਚ ਜਾਇਫਲ ਔਰ ਫਾਰਸੀ ਭਾਸ਼ਾ ਵਿੱਚ ਜੋ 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 ਬੁਵਾ ਕਿਹਾ ਜਾਂਦਾ ਹੈ ਔਰ ਅਰਬੀ ਭਾਸ਼ਾ ਵਿੱਚ ਜੋ ਜੋ ਉਤਲੀ ਕਿਹਾ ਜਾਂਦਾ ਹੈ। ਔਰ ਇਹ ਜੋ ਜਾਇਫਲ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਗਰਮ ਹੁੰਦਾ ਹੈ, ਜਿਸ ਤਰ੍ਹਾਂ ਕਿ ਵਾਯੂ ਰੋਗ ਦਾ ਨਾਸ਼ ਕਰਦਾ ਹੈ ਔਰ ਉਸ ਤੋਂ ਵੀ ਅਧਿਕ ਕਫ, ਬਲਗਮ ਔਰ ਠੰਡ ਦੇ ਰੋਗਾਂ ਦਾ ਸ਼ਮਨ ਕਰਦਾ ਹੈ। ਔਰ ਇਹ ਜੋ ਜਾਇਫਲ ਹੁੰਦਾ ਹੈ, ਜਿਸ ਤਰ੍ਹਾਂ ਕਿ ਤੀਕਸ਼ਣ ਹੁੰਦਾ ਹੈ, ਗਰਮ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਆਧਮਾਨ, ਅਫਾਰਾ, ਹਿਰਦੇ ਦੀ ਠੰਡਕ ਔਰ ਹਿਰਦੇ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਇਹ ਜੋ ਜਾਇਫਲ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਆਧਮਾਨ, ਅਫਾਰਾ, ਭੁੱਖ ਨਾ ਲੱਗਣਾ ਔਰ ਜਿਸ ਤਰ੍ਹਾਂ ਕਿ ਵਾਯੂ ਦੀ ਵਜ੍ਹਾ ਨਾਲ ਆਖੇਪ ਆਉਣੇ ਔਰ ਇਨ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜੋ ਜਾਇਫਲ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਭੁੱਖ ਤੇਜ਼ ਕਰਦਾ ਹੈ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਜਾਇਫਲ ਹੈ, ਮੁਖ ਵਿਰਸ਼ਤਾ ਔਰ ਮੂੰਹ ਦਾ ਜ਼ਾਇਕਾ ਖਰਾਬ ਹੋਣਾ ਔਰ ਮੂੰਹ ਖਰਾਬ ਰਹਿਣਾ ਔਰ ਮੂੰਹ ਚੋਂ ਦੁਰਗੰਧ ਆਉਣੀ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਇਹ ਜੋ ਜਾਇਫਲ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਤੀਕਸ਼ਣ ਹੁੰਦਾ ਹੈ, ਗਰਮ ਹੁੰਦਾ ਹੈ ਔਰ ਕਫ, ਬਲਗਮ, ਖੰਘ, ਖਾਂਸੀ, ਸਵਾਸ ਰੋਗ ਔਰ ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਵਾਯੂ ਰੋਗ ਤੇ ਵੀ ਅੱਛਾ ਹੈ ਕੰਮ ਕਰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਇਹ ਜੋ ਜਾਇਫਲ ਹੁੰਦਾ ਹੈ, ਅਗਨ ਪ੍ਰਦੀਪਨ ਹੁੰਦਾ ਹੈ, ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ, ਭੁੱਖ ਵਧਾਉਣ ਵਾਲਾ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਕੰਡੂ, ਖੁਜਲੀ, ਫੋੜਾ, ਫੁੰਸੀ, ਇਨ ਸਭ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਮਲ ਦੁਰਗੰਧਤਾ ਔਰ ਜਿਸ ਤਰ੍ਹਾਂ ਕਿ ਕ੍ਰਿਸ਼ਨਤਾ, ਕਾਲਾਪਨ, ਮਲ ਦਾ ਕਾਲਾਪਨ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਇਹ ਜੋ ਜਿਸ ਤਰ੍ਹਾਂ ਕਿ ਇਹ ਜਾਇਫਲ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ। ਜਿਸ ਤਰ੍ਹਾਂ ਕਿ ਕਮਜ਼ੋਰੀ ਹੋਣਾ, ਸਰੀਰ ਸੁੱਕਣਾ, ਸੋਸ ਰੋਗ, ਇਨ ਰੋਗ ਦਾ ਵੀ ਨਾਸ ਕਰਦਾ ਹੈ। ਔਰ ਪੀਨਸਤ, ਜ਼ੁਕਾਮ, ਖੰਘ ਖਾਂਸੀ, ਸਾਹ, ਇਨ ਰੋਗਾਂ ਦਾ ਵੀ ਨਾਸ ਕਰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਨਿਹੰਤੀ ਮੁਖ ਵੈਰਸਿਆ ਮਲ ਦੁਰਗੰਧ ਕ੍ਰਿਸ਼ਨਤਾ ਕਿਰਮੀ ਕਾਸ ਵਮੀ ਸਵਾਸ ਸੋਸ ਪੀਨਸਤ ਹਿਰਦੇ ਰੋਜਾ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਜਾਇਫਲ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਆਯੁਰਵੇਦ ਦੇ ਸ਼ਲੋਕਾਂ ਵਿੱਚ ਲਿਖਿਆ ਹੈ, ਨਿਹੰਤੀ ਮੁਖ ਵੈਰਸਿਆ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਜਾਇਫਲ ਹੁੰਦਾ ਹੈ, ਮੂੰਹ ਖਰਾਬ ਹੁੰਦਾ ਹੋਵੇ ਔਰ ਮੂੰਹ ਚੋਂ ਦੁਰਗੰਧ ਆਉਂਦੀ ਹੋਵੇ ਔਰ ਇਨ ਰੋਗਾਂ ਦਾ ਨਾਸ਼ ਕਰਦਾ ਹੈ। ਮੁਖ ਵੈਰਸੀਆ, ਔਰ ਆਯੁਰਵੇਦ 'ਚ ਲਿਖਿਆ ਹੈ ਕਿ ਮਲ ਦੁਰਗੰਧ ਕ੍ਰਿਸ਼ਨਤਾ, ਔਰ ਮਲ ਚੋਂ ਜ਼ਿਆਦਾ ਦੁਰਗੰਧ ਆਉਂਦੀ ਹੋਵੇ ਔਰ ਮਲ ਕਾਲਾ ਆਉਂਦਾ ਹੋਵੇ, ਮਲ ਮੂਤਰ ਕਾਲਾ ਹੁੰਦਾ ਹੋਵੇ, ਔਰ ਇਨ ਰੋਗਾਂ ਦਾ ਨਾਸ਼ ਕਰਦਾ ਹੈ। ਮਲ ਦੁਰਗੰਧਿਆ ਕ੍ਰਿਸ਼ਨਤਾ। ਔਰ ਆਯੁਰਵੇਦ 'ਚ ਲਿਖਿਆ ਹੈ ਕਿ ਕਿਰਮੀ ਕਾਸ ਵਮੀ ਸਵਾਸ, ਔਰ ਕਿਰਮੀ ਰੋਗਾਂ ਦਾ ਨਾਸ਼ ਕਰਦਾ ਹੈ। ਵਮਨ ਔਰ ਖਾਂਸੀ, ਖਾਂਸੀ ਦੇ ਰੋਗਾਂ ਦਾ ਨਾਸ਼ ਕਰਦਾ ਹੈ ਔਰ ਵਮਨ ਉਲਟੀ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਕਿਰਮੀ ਕਾਸ ਵਮੀ ਸਵਾਸ ਸੋਸ ਪਿਨਸਤ ਹਿਰਦੇ ਰੂਜਾ, ਔਰ ਸੋਸ ਰੋਗ, ਸਰੀਰ ਸੁੱਕਣਾ ਔਰ ਹਿਰਦੇ ਰੂਜਾ, ਹਿਰਦੇ 'ਚ ਪੀੜਾ ਹੋਣੀ ਔਰ ਦਿਲ ਦੀ ਘਬਰਾਹਟ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਇਹ ਜੋ ਜਿਸ ਤਰ੍ਹਾਂ ਕਿ ਜਾਇਫਲ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਕਿਉਂਕਿ ਕੋਈ ਵੀ ਜੜੀ ਬੂਟੀ ਹੋ ਔਰ ਉਸਦਾ ਜੋ ਪਰਹੇਜ਼ ਹੁੰਦਾ ਹੈ ਔਰ ਜੋ ਉਸਦਾ ਅਨੁਪਾਨ ਹੈ, ਕਿਸ ਚੀਜ਼ ਨਾਲ ਕਿਸ ਰੋਗ ਦੀ ਇਹ ਕਾਟ ਕਰਦੀ ਹੈ, ਔਰ ਇਹਦੀ ਜਾਣਕਾਰੀ ਸਿਰਫ ਵੈਦ ਵਿਦਵਾਨ ਨੂੰ ਹੀ ਹੁੰਦੀ ਹੈ। ਔਰ ਜੋ ਮਨੁੱਖ ਵੈਦ ਵਿਦਵਾਨ ਨਹੀਂ ਹੈ, ਉਹ ਕਿਸੇ ਔਸ਼ਧੀ ਜੜੀ ਬੂਟੀ ਦਾ ਪ੍ਰਯੋਗ ਨਾ ਕਰੇ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ 855996 61130। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਅੱਗੇ ਤੋਰੋ। ਨਮਸਕਾਰ, ਸਤਿ ਸ੍ਰੀ ਅਕਾਲ।